ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Puadh ale ਵਿੱਚ। ਅੱਜ ਆਪਾਂ ਗੱਲ ਕਰਾਂਗੇ ਉਸ ਚਿਹਰੇ ਦੀ ਜਿਸ ਨੇ ਆਪਣੀ ਬਾਕਮਾਲ ਐਕਟਿੰਗ ਤੇ ਮਿਹਨਤ ਨਾਲ ਪੰਜਾਬੀ ਇੰਡਸਟਰੀ ਵਿੱਚ ਥਾਂ ਬਣਾਈ ਹੈ। ਜੀ ਹਾਂ ਦੋਸਤੋ, ਆਪਾਂ ਗੱਲ ਕਰ ਰਹੇ ਹਾਂ ਧੂਤਾ ਪਿੰਡੀ ਵਾਲੇ ਦੀ, ਜਿਸ ਦਾ ਅਸਲ ਨਾਂ ਸੁਖਵਿੰਦਰ ਸਿੰਘ ਹੈ। ਧੂਤਾ ਉਹ ਸ਼ਖਸ ਬਣ ਗਿਆ ਹੈ ਜੋ ਕਿ ਪੰਜਾਬੀਆਂ ਦੇ ਦਿਲਾਂ ਉੱਤੇ ਰਾਜ ਕਰਦਾ ਹੈ। ਧੂਤੇ ਦਾ ਜਨਮ ਸੰਗਰੂਰ ਦੇ ਪਿੰਡ ਲੌਂਗੋਵਾਲ ਵਿੱਚ ਵਸਦੇ ਛੋਟੇ ਜਿਹੇ ਪਿੰਡ ਪਿੰਡੀ ਵਿੱਚ ਹੋਇਆ। ਧੂਤੇ ਨੇ 12ਵੀਂ ਤੱਕ ਦੀ ਪੜ੍ਹਾਈ ਪਿੰਡ ਲੌਂਗੋਵਾਲ ਦੇ ਸਰਕਾਰੀ ਸਕੂਲ ਤੋਂ ਹੀ ਪੂਰੀ ਕੀਤੀ। ਫਿਰ ਉਸਨੇ ਰਣਵੀਰ ਕਾਲਜ ਸੰਗਰੂਰ ਤੋਂ ਅੱਗੇ ਦੀ ਪੜ੍ਹਾਈ ਸ਼ੁਰੂ ਕੀਤੀ। ਧੂਤਾ ਕਾਲਜ ਟਾਈਮ ਵਿੱਚ ਲਿਖਣ ਦਾ ਸ਼ੌਂਕੀ ਸੀ ਅਤੇ ਬਾਅਦ ਵਿੱਚ ਉਸਨੂੰ ਐਕਟਿੰਗ ਦਾ ਸ਼ੌਂਕ ਪੈ ਗਿਆ ਸੀ, ਜਿਸ ਤੋਂ ਬਾਅਦ ਜੱਸ ਅਤੇ ਇੰਦਰ ਨਾਲ ਰਲ ਕੇ ਉਸਨੇ ਅਨੋਖਾ ਕਬਾੜੀਆ ਨਾਂ ਦੀ ਸ਼ੋਰਟ ਫਿਲਮ ਕੀਤੀ, ਜਿਸ ਨੂੰ ਲੋਕਾਂ ਦੁਆਰਾ ਬਹੁਤ ਹੀ ਪਿਆਰ ਦਿੱਤਾ ਗਿਆ। ਫਿਰ ਭਗਵੰਤ ਮਾਨ ਦੀ ਨਕਲ ਕਰਕੇ ਬਣਾਈ ਇੱਕ ਵੀਡੀਓ ਨੇ ਉਸ ਦੀ ਕਿਸਮਤ ਬਦਲ ਦਿੱਤੀ। ਉਹ ਵੀਡੀਓ ਇੰਨੀ ਜ਼ਿਆਦਾ ਵਾਇਰਲ ਹੋਈ ਕਿ ਪੰਜਾਬ 'ਚ ਧੂਤਾ ਧੂਤਾ ਹੋਣ ਲੱਗ ਪਈ। ਧੂਤੇ ਦਾ ਸਾਥ ਗੁਲਾਬ ਸਿੱਧੂ ਨੇ ਦਿੱਤਾ। ਉਸਨੇ ਧੂਤੇ ਦਾ ਇੰਗਲੈਂਡ ਅਤੇ ਆਸਟ੍ਰੇਲੀਆ ਦਾ ਵੀਜ਼ਾ ਲਗਵਾਇਆ, ਜਿੱਥੇ ਉਸਨੇ ਕਮੇਡੀ ਸ਼ੋਅ ਕਰਕੇ ਆਪਣਾ ਨਾਮ ਬਣਾਇਆ। ਉਸ ਤੋਂ ਬਾਅਦ ਉਸਨੂੰ ਜਗਦੀਪ ਸਿੱਧੂ ਨੇ ਆਪਣੀ blockbuster film Jatt and Juliet 3 ਵਿੱਚ ਕੰਮ ਕਰਨ ਦਾ ਮੌਕਾ ਦਿੱਤਾ, ਜਿਸ ਨਾਲ ਪੰਜਾਬੀ ਇੰਡਸਟਰੀ ਵਿੱਚ ਉਸਦਾ ਨਾਂ ਹੋਰ ਵੱਡਾ ਹੋ ਗਿਆ। ਇਸ ਤੋਂ ਬਾਅਦ 18 ਜੁਲਾਈ ਨੂੰ ਰਿਲੀਜ਼ ਹੋਈ ਐਮੀ ਵਿਰਕ, ਗਿੱਪੀ ਗਰੇਵਾਲ, ਗੁੱਗੂ ਗਿੱਲ, ਸਰਗੁਣ ਮਹਿਤਾ ਅਤੇ ਨਿਮਰਤ ਖਹਿਰਾ ਦੀ ਫਿਲਮ ਸਰਬਾਲਾ ਜੀ ਵਿੱਚ ਆਪਣੀ ਅਦਾਕਾਰੀ ਦਿਖਾਈ, ਜਿਸ ਨੂੰ ਲੋਕਾਂ ਦੁਆਰਾ ਬਹੁਤ ਸਾਰਾ ਪਿਆਰ ਮਿਲਿਆ। ਇਸ ਫਿਲਮ ਵਿੱਚ ਧੂਤੇ ਦਾ ਕਿਰਦਾਰ ਸਭ ਨੂੰ ਬਹੁਤ ਜ਼ਿਆਦਾ ਪਸੰਦ ਆਇਆ ਅਤੇ ਉਸ ਦੀ ਮਿਹਨਤ ਅਤੇ ਲਗਨ ਨੇ ਅੱਜ ਉਸ ਦਾ ਨਾਮ ਹੋਰ ਵੀ ਵੱਡਾ ਕਰ ਦਿੱਤਾ ਹੈ। ਸੋ ਆਪਾਂ ਗੱਲ ਕਰ ਰਹੇ ਹਾਂ ਧੂਤੇ ਦੀ। ਸੋ ਜਿਹੜੇ ਆਪਣੇ ਚੈਨਲ 'ਤੇ ਨਵੇਂ ਹਨ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨ ਨਾ ਭੁੱਲਣ ਅਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰੋ, ਤਾਂ ਜੋ ਆਪਣੀਆਂ ਆਉਣ ਵਾਲੀਆਂ ਵੀਡੀਓਜ਼ ਦਾ ਲਿੰਕ ਤੁਹਾਨੂੰ ਸਬਸਕ੍ਰਿਪਸ਼ਨ ਵਿੱਚ ਮਿਲ ਜਾਵੇ। ਧੰਨਵਾਦ।